ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ surinder dalla। ਅੱਜ ਫੇਰ ਗੱਲ ਕਰਾਂਗੇ ਕੀ congress ਪਾਰਟੀ ਦੀ punjab 'ਚ ਸਾਰੀ ਲੜਾਈ ਰਵਨੀਤ ਬਿੱਟੂ ਦੇ ਆਲੇ ਦੁਆਲੇ ਸਿਮਟ ਗਈ ਹੈ? ਕੀ ਰਵਨੀਤ ਬਿੱਟੂ ਦੀ ਹਾਰ ਨੂੰ congress ਪਾਰਟੀ ਨੇ ਆਪਣਾ ਟੀਚਾ ਬਣਾ ਲਿਆ ਹੈ? congress ਦੇ ਜ਼ਿਆਦਾਤਰ ਲੀਡਰ ਪਿਛਲੇ ਕੁਝ ਦਿਨਾਂ ਤੋਂ, ਜਦੋਂ ਦੇ ਰਵਨੀਤ ਬਿੱਟੂ congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਗਏ ਨੇ, congress ਦੇ ਸਾਰੇ ਵੱਡੇ ਲੀਡਰ ਉਹਨਾਂ ਦੇ ਨਿਸ਼ਾਨੇ ਤੇ ਰਵਨੀਤ ਬਿੱਟੂ ਨੇ। ਉਂਝ ਇਹ ਵੀ ਖਬਰਾਂ ਮਿਲੀਆਂ ਨੇ ਕਿ ਰਾਹੁਲ ਗਾਂਧੀ ਕਾਫੀ ਜ਼ਿਆਦਾ ਦੁਖੀ ਨੇ ਰਵਨੀਤ ਸਿੰਘ ਬਿੱਟੂ ਦੇ congress ਪਾਰਟੀ ਛੱਡ ਜਾਣ ਕਾਰਨ। congress ਪਾਰਟੀ 'ਚ ਰਾਹੁਲ ਗਾਂਧੀ ਨੇ ਰਵਨੀਤ ਬਿੱਟੂ ਦਾ ਹਮੇਸ਼ਾ ਸਾਥ ਦਿੱਤਾ ਜਾਂ ਇੰਜ ਕਹੀਏ ਰਵਨੀਤ ਬਿੱਟੂ ਦਾ ਪੱਖ ਪੂਰਿਆ। ਲੋਕ ਸਭਾ ਦੇ ਵਿੱਚ ਵੀ congress ਪਾਰਟੀ ਦਾ ਮੈਂਬਰ ਪਾਰਲੀਮੈਂਟਾਂ ਦੇ ਦਲ ਦਾ ਹਾਊਸ ਦਾ ਲੀਡਰ ਰਵਨੀਤ ਬਿੱਟੂ ਨੂੰ ਬਣਾਇਆ ਗਿਆ ਰਾਹੁਲ ਗਾਂਧੀ ਵੱਲੋਂ ਜਾਂ congress ਪਾਰਟੀ ਵੱਲੋਂ। ਕਹਿੰਦੇ ਨੇ ਰਾਹੁਲ ਗਾਂਧੀ ਸਭ ਤੋਂ ਜ਼ਿਆਦਾ ਇਸ ਗੱਲ ਤੋਂ ਦੁਖੀ ਨੇ ਕਿ ਰਵਨੀਤ ਬਿੱਟੂ ਛੱਡ ਕੇ ਚਲੇ ਗਏ, ਜਿਸ ਨੂੰ ਉਹਨਾਂ ਨੇ ਅੱਗੇ ਵਧਾਇਆ। ਇਹਦੇ ਨਾਲ ਪਾਰਟੀ ਦੇ ਵਿੱਚ ਉਹ ਲੋਕ ਜਿਹੜੇ ਰਾਹੁਲ ਗਾਂਧੀ ਤੇ ਇਹ ਇਲਜ਼ਾਮ ਲਾਉਂਦੇ ਸੀ ਕਿ ਉਹ ਰਵਨੀਤ ਬਿੱਟੂ ਦੀ ਜ਼ਿਆਦਾ ਤਰਫਦਾਰੀ ਕਰਦੇ ਨੇ, ਉਹ ਆਪਣੇ ਆਪ ਨੂੰ ਪਾਰਟੀ 'ਚ ਹੁਣ ਜ਼ਿਆਦਾ ਸੱਚਾ ਦਿਖਾ ਰਹੇ ਨੇ ਤੇ ਰਾਹੁਲ ਗਾਂਧੀ ਕਿਤੇ ਨਾ ਕਿਤੇ ਉਹਦੇ ਨਾਲ ਇਹ ਮਹਿਸੂਸ ਕਰਦੇ ਨੇ ਕਿ ਜਿਵੇਂ ਕੁਝ ਲੋਕ congress 'ਚ ਹੀ ਰਾਹੁਲ ਗਾਂਧੀ ਨੂੰ ਸਿਆਸੀ ਟਿੱਚਰ ਕਰਦੇ ਹੋਣ ਕਿ ਰਵਨੀਤ ਬਿੱਟੂ ਤਾਂ ਛੱਡ ਗਿਆ, ਭੱਜ ਗਿਆ, ਬੇਵਫਾਈ ਕਰ ਗਿਆ। ਹੁਣ ਰਾਹੁਲ ਗਾਂਧੀ ਨੇ ਕਹਿੰਦੇ ਰਾਜਾ ਵੜਿੰਗ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਤੁਸੀਂ ਲੁਧਿਆਣੇ ਤੋਂ ਚੋਣ ਲੜਨੀ ਹੈ। ਇਹ ਚਰਚਾਵਾਂ ਨੇ ਕਿ ਰਾਹੁਲ ਗਾਂਧੀ ਨੇ ਖੁਦ ਫੋਨ ਕਰਕੇ ਰਾਜਾ ਵੜਿੰਗ ਦੀ ਡਿਊਟੀ ਲਾਈ ਹੈ ਕਿ ਰਵਨੀਤ ਬਿੱਟੂ ਨੂੰ ਹਰਾਉਣਾ ਹੈ ਤੇ ਤੁਸੀਂ ਚੋਣ ਲੜਨੀ ਹੈ। ਔਰ ਜਦੋਂ ਇਹ ਗੱਲ ਪਾਰਟੀ ਦੇ ਬਾਕੀ ਲੀਡਰਾਂ ਨੂੰ ਪਤਾ ਲੱਗਦੀ ਹੈ ਕਿ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਰਾਹੁਲ ਗਾਂਧੀ ਚਾਹੁੰਦੇ ਨੇ ਕਿ ਹਰ ਹਾਲਤ ਦੇ ਵਿੱਚ ਰਵਨੀਤ ਬਿੱਟੂ ਨੂੰ ਹਰਾਇਆ ਜਾਵੇ, ਰਵਨੀਤ ਬਿੱਟੂ ਅਗਲੇ ਪਾਰਲੀਮੈਂਟ ਦੇ ਹਾਊਸ ਦੇ ਵਿੱਚ ਨਾ ਦਿਖਣ, ਤੇ congress ਦੇ ਬਹੁਤ ਸਾਰੇ ਲੀਡਰਾਂ ਨੇ ਵੀ ਰਵਨੀਤ ਬਿੱਟੂ ਤੇ ਪੋਲੀਟੀਕਲ ਅਟੈਕ ਕਰਨੇ ਸ਼ੁਰੂ ਕੀਤੇ ਨੇ। ਸੁਖਜਿੰਦਰ ਰੰਧਾਵਾ ਜਿਹੜੇ ਪ੍ਰਭਾਰੀ ਵੀ ਨੇ ਰਾਜਸਥਾਨ ਦੇ, punjab ਦੇ ਡਿਪਟੀ ਮੁੱਖ ਮੰਤਰੀ ਵੀ ਨੇ, ਉਹਨਾਂ ਨੂੰ ਵੀ ਗੁਰਦਾਸਪੁਰ ਤੋਂ ਉਮੀਦਵਾਰ ਬਣਾਇਆ ਗਿਆ। ਉਹ ਵੀ ਆਪਣੀਆਂ ਵੱਖ-ਵੱਖ ਇੰਟਰਵਿਊਜ਼ ਦੇ ਦੌਰਾਨ ਰਵਨੀਤ ਬਿੱਟੂ ਤੇ ਤਿੱਖੇ ਹਮਲੇ ਕਰਦੇ ਨੇ। ਹੁਣ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਨੇ ਵੀ ਤਿੱਖੇ ਹਮਲੇ ਕੀਤੇ। ਉਂਝ ਘੱਟ ਰਵਨੀਤ ਬਿੱਟੂ ਵੀ ਨਹੀਂ। ਰਵਨੀਤ ਬਿੱਟੂ ਜਿੱਦਾਂ ਹੀ ਭਾਰਤੀ ਜਨਤਾ ਪਾਰਟੀ 'ਚ ਜਾਂਦੇ ਨੇ, ਉਹਨਾਂ ਦੇ ਸਮਰਥਕ ਜਾਂ ਰਵਨੀਤ ਬਿੱਟੂ ਉਹਨਾਂ ਦੇ ਜਿਹੜੇ ਪੋਸਟਰ ਨੇ ਜਾਂ ਹੋਰਡਿੰਗਸ ਨੇ, ਉਹਨਾਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਫੋਟੋ ਆ ਜਾਂਦੀ ਹੈ। ਉਹ ਸੁਭਾਵਿਕ ਹੈ ਕਿਉਂਕਿ ਬੇਅੰਤ ਸਿੰਘ ਰਵਨੀਤ ਬਿੱਟੂ ਦੇ ਦਾਦਾ ਜੀ ਨੇ, ਪਰ ਉਹ ਮੁੱਖ ਮੰਤਰੀ congress ਪਾਰਟੀ ਦੇ ਸੀ।
ਰਵਨੀਤ ਬਿੱਟੂ ਦੇ ਦਾਦਾ ਜੀ ਨੇ ਕਦੀ bjp ਦੀ ਜੁਆਇਨਿੰਗ ਨਹੀਂ ਸੀ ਕੀਤੀ। congress ਦੇ ਲੀਡਰਾਂ ਨੂੰ ਇਸ ਗੱਲ ਤੇ ਬਹੁਤ ਇਤਰਾਜ਼ ਲੱਗਿਆ। ਹਾਈ ਕਮਾਂਡ congress ਦੀ ਤੱਕ ਇਹ ਗੱਲਾਂ ਪਹੁੰਚੀਆਂ ਕਿ ਰਵਨੀਤ ਬਿੱਟੂ ਬੇਅੰਤ ਸਿੰਘ ਉਹਨਾਂ ਦੀਆਂ ਤਸਵੀਰਾਂ ਪੋਸਟਰਾਂ ਤੇ ਲਾਉਂਦੇ ਨੇ। ਫਿਰ ਇਹ ਵੀ ਗੱਲ ਤੁਰੀ ਕਿ ਰਵਨੀਤ ਬਿੱਟੂ ਦੇ ਚਚੇਰੇ ਭਰਾ ਗੁਰਕੀਰਤ ਕੋਟਲੀ ਨੂੰ ਹੀ ਕਿਉਂ ਨਾ ਚੋਣ ਲੜਾਈ ਜਾਵੇ। ਉਹਨਾਂ ਨੂੰ ਚੋਣ ਨਹੀਂ ਲੜਾਈ ਗਈ। ਪਰਿਵਾਰ ਦੇ ਵਿੱਚ ਉਹਨਾਂ ਨੂੰ ਲੱਗਦਾ ਸੀ ਕਿ ਪਰਿਵਾਰ ਬੇਅੰਤ ਸਿੰਘ ਦਾ ਬਿਲਕੁਲ ਇਕੱਠਾ ਹੈ, ਜਿਵੇਂ ਪ੍ਰਤਾਪ ਬਾਜਵੇ ਦੇ ਭਰਾ ਵੱਖਰੇ ਨੇ, ਉਹਨਾਂ ਦਾ ਸੁਰ ਵੱਖਰਾ ਹੈ, ਜਾਂ ਹੋਰ ਬਹੁਤ ਸਾਰੇ ਲੀਡਰ ਨੇ ਜਿੱਥੇ ਭਰਾ ਭਰਾ ਵੱਖ-ਵੱਖ ਪਾਰਟੀਆਂ ਦੇ ਵਿੱਚ ਨੇ, ਜਿਵੇਂ ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ ਲੈ ਲਓ, ਉਹ bjp 'ਚ ਵੀ ਨੇ, ਅਕਾਲੀ ਦਲ 'ਚ ਵੀ ਨੇ। ਰਵਨੀਤ ਬਿੱਟੂ ਉਹ ਸਥਿਤੀ ਨਹੀਂ ਹੈ ਕਿ ਉਹਨਾਂ ਦਾ ਭਰਾ ਰਵਨੀਤ ਬਿੱਟੂ, ਗੁਰਕੀਰਤ ਕੋਟਲੀ ਰਵਨੀਤ ਬਿੱਟੂ ਦੇ ਖੁੱਲ੍ਹ ਕੇ ਖਿਲਾਫ ਹੋਵੇ, ਅਜਿਹੀ ਗੱਲ ਨਹੀਂ ਹੈ। ਦੋਵੇਂ ਭਰਾ ਮਿਲ ਜੁਲ ਕੇ ਰਹਿੰਦੇ ਨੇ ਔਰ ਇਸੇ ਕਰਕੇ ਸ਼ਾਇਦ ਗੁਰਕੀਰਤ ਕੋਟਲੀ ਦਾ ਨਾਮ ਵੀ ਅੱਗੇ ਨਹੀਂ ਵਧਾਇਆ ਗਿਆ। ਪਰ ਸੁਖਜਿੰਦਰ ਰੰਧਾਵਾ ਹੋਣੀ ਲਗਾਤਾਰ ਆਪਣੀ ਇੰਟਰਵਿਊ 'ਚ ਰਵਨੀਤ ਬਿੱਟੂ ਨੂੰ ਤਿੱਖੇ ਹਮਲੇ ਕਰਦੇ ਨੇ ਔਰ ਕਈ ਸੁਭਾਅ ਹੁੰਦੇ ਨੇ ਕੁਝ ਲੀਡਰਾਂ ਦੇ, ਜਿਵੇਂ ਰਵਨੀਤ ਬਿੱਟੂ ਉਹਨਾਂ ਬਾਰੇ ਮਸ਼ਹੂਰ ਹੈ ਕਿ ਉਹ ਕਿਸੇ ਦੇ ਵੀ ਗੋਡੀ ਹੱਥ ਲਾਉਂਦੇ ਨੇ, ਆਪਣੇ ਤੋਂ ਕੋਈ ਵੱਡਾ ਹੋਵੇ, ਬਜ਼ੁਰਗਾਂ ਨੂੰ ਬਾਪ ਸਮਾਨ ਦਰਜਾ ਦਿੰਦੇ ਨੇ। ਸੁਖਜਿੰਦਰ ਰੰਧਾਵਾ ਉਹਨਾਂ ਨੇ ਤਿੱਖੀਆਂ ਟਿੱਪਣੀਆਂ ਰਵਨੀਤ ਬਿੱਟੂ ਦੀ ਇਸ ਆਦਤ ਤੇ ਕੀਤੀਆਂ। ਉਸ ਤੋਂ ਬਾਅਦ ਫਿਰ ਪ੍ਰਤਾਪ ਬਾਜਵਾ ਜੀ ਵੀ ਲਗਾਤਾਰ ਰਵਨੀਤ ਬਿੱਟੂ ਤੇ ਤਿੱਖੇ ਹਮਲੇ ਕਰ ਰਹੇ ਨੇ। ਕੱਲ੍ਹ ਵੀ ਜਦੋਂ ਪੱਤਰਕਾਰ ਪ੍ਰਤਾਪ ਬਾਜਵਾ ਉਹਨਾਂ ਨੂੰ ਸਵਾਲ ਕਰ ਰਹੇ ਸੀ ਤੇ ਪ੍ਰਤਾਪ ਬਾਜਵਾ ਰਵਨੀਤ ਬਿੱਟੂ ਬਾਰੇ ਜਾਂ ਬਾਕੀਆਂ ਬਾਰੇ ਇੱਥੋਂ ਤੱਕ ਬੋਲ ਗਏ ਕਿ congress ਪਾਰਟੀ 'ਚ ਖੱਚਰਾਂ ਦੀ ਗਿਣਤੀ ਘਟ ਰਹੀ ਹੈ ਤੇ ਅਰਬੀ ਘੋੜੇ ਰਹਿ ਗਏ ਜਾਂ ਵੱਧ ਰਹੀ ਹੈ ਉਹਨਾਂ ਦੀ ਗਿਣਤੀ। ਉਹ ਕਹਿੰਦੇ, ਇੱਥੋਂ ਤੱਕ ਕਿਹਾ ਪ੍ਰਤਾਪ ਬਾਜਵਾ ਨੇ ਕਿ ਗੰਦ ਖਤਮ ਹੋ ਰਿਹਾ ਪਾਰਟੀ 'ਚੋਂ। ਇਸ ਤਰ੍ਹਾਂ ਦੇ ਸ਼ਬਦ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਆ ਗਏ, ਜਿਹੜੇ ਸ਼ਬਦਾਂ ਦਾ ਚੋਣ ਹੈ ਜਿਹੜੀ, ਮੈਨੂੰ ਲੱਗਦਾ ਉਹ ਮਿੱਠੀ ਹੋਣੀ ਚਾਹੀਦੀ ਹੈ। ਪਾਰਟੀ 'ਚ ਕਿਸੇ 'ਚ ਲੋਕ ਆਉਂਦੇ ਨੇ, ਜਾਂਦੇ ਨੇ, ਪੋਲੀਟੀਕਲ ਐਲੀਗੇਸ਼ਨ ਤੱਕ ਗੱਲ ਰਵੇ ਤਾਂ ਠੀਕ ਹੈ, ਪਰ ਜਦੋਂ ਨਿੱਜੀ ਗੱਲ ਹੋ ਜਾਂਦੀ ਹੈ। ਮੈਂ ਇੱਕ ਸੁਣ ਰਿਹਾ ਸੀ ਜਲੰਧਰ ਦੇ ਇੱਕ ਕੈਂਡੀਡੇਟ ਦੀ ਵੀਡੀਓ। ਜਲੰਧਰ ਦਾ ਇੱਕ ਕੈਂਡੀਡੇਟ ਇੱਕ ਛੋਟੀ ਜਿਹੀ ਰੈਲੀ ਨੂੰ ਸੰਬੋਧਨ ਕਰ ਰਿਹਾ ਸੀ, ਨੁੱਕੜ meeting ਨੂੰ, ਤੇ ਛੱਤ ਤੋਂ ਕੁੱਤਾ ਭੌਂਕਣ ਲੱਗ ਗਿਆ ਤੇ ਉਹ ਲੀਡਰ ਕੁੱਤੇ ਵੱਲ ਦੇਖ ਕੇ ਕਿਸੇ ਪਾਰਟੀ ਦਾ ਨਾਮ ਲੈਣ ਲੱਗ ਗਿਆ ਵੀ ਉਸ ਪਾਰਟੀ ਦੇ ਲੋਕ ਨਹੀਂ ਇੱਥੇ। ਸੋ ਇਸ ਪੱਧਰ ਤੱਕ ਜਿਹੜੀ ਸਿਆਸਤ ਡਿੱਗ ਗਈ ਕਿ ਤੁਸੀਂ ਇਸ ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਹੋ। ਉਂਝ ਜਦੋਂ ਕੁੱਤੇ ਦੀ ਗੱਲ ਹੁੰਦੀ ਹੈ ਤੇ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੁੱਤਾ ਸਭ ਤੋਂ ਵਫਾਦਾਰ ਹੁੰਦਾ ਹੈ। ਸੋ ਇਸ ਕਰਕੇ ਸਾਨੂੰ ਸਿੱਖਣ ਦੀ ਲੋੜ ਹੈ ਉਂਝ ਤਾਂ ਜਾਨਵਰਾਂ ਤੋਂ ਕਿ ਵਫਾਦਾਰੀ ਆਮ ਲੋਕਾਂ ਦੇ ਵਿੱਚ ਵੀ ਉਸ ਪੱਧਰ ਦੀ ਆਵੇ ਜਿਸ ਪੱਧਰ ਦੀ ਭਾਵੇਂ ਕੁੱਤਿਆਂ ਦੇ ਵਿੱਚ ਹੈ ਜਾਂ ਗਾਵਾਂ ਦੇ ਵਿੱਚ ਹੈ ਜਾਂ ਹੋਰ ਸਾਡੇ ਪਸ਼ੂ ਨੇ, ਭਾਵੇਂ ਸਾਡੇ ਦੁਧਾਰੂ ਪਸ਼ੂ ਨੇ, ਉਹ ਵੀ ਸਾਰੇ ਵਫਾਦਾਰ ਨੇ। ਹੁਣ ਕੱਲ੍ਹ ਰਵਨੀਤ ਬਿੱਟੂ ਨੇ ਵੀ ਜਦੋਂ ਰਾਜਾ ਵੜਿੰਗ ਦੀ ਟਿਕਟ ਦਿੱਤੀ ਲੁਧਿਆਣੇ ਲਈ, ਰਵਨੀਤ ਬਿੱਟੂ ਨੇ ਵੀ ਤਿੱਖਾ ਹਮਲਾ ਕਰਤਾ। ਰਵਨੀਤ ਬਿੱਟੂ ਕਹਿੰਦੇ ਫੰਡ ਫੁੰਡ ਇਕੱਠੇ ਕਰਨ ਆ ਰਹੇ ਨੇ, congress ਪਾਰਟੀ ਵਾਲਿਆਂ ਨੇ ਬਾਹਰਲਾ ਉਮੀਦਵਾਰ ਭੇਜਤਾ, ਇੱਥੇ ਫੰਡ ਫੁੰਡ ਮਿਲ ਜੂਗਾ, ਲੁਧਿਆਣੇ 'ਚ ਇੰਡਸਟਰੀ ਬਹੁਤ ਹੈ, ਇੱਥੇ ਹੋਟਲਾਂ 'ਚ ਠਹਿਰ ਜਾਣਗੇ, ਉਹ ਤਾਂ ਗਰਮੀ ਦੀਆਂ ਛੁੱਟੀਆਂ ਮਨਾਉਣ ਆ ਰਹੇ ਨੇ। ਘੱਟ ਰਵਨੀਤ ਬਿੱਟੂ ਵੀ ਨਹੀਂ ਹੈ। ਜਦੋਂ ਰਵਨੀਤ ਬਿੱਟੂ ਵੀ ਬੋਲਦਾ ਰਵਨੀਤ ਬਿੱਟੂ ਵੀ ਪੂਰੀ ਕੜੱਤਣ ਕਈ ਵਾਰੀ ਜ਼ੁਬਾਨ ਤੋਂ ਸੁੱਟਦਾ। ਇਹ ਰਵਨੀਤ ਬਿੱਟੂ ਉੱਦਾਂ ਬੜਾ ਮਿਲਵਰਤਨ ਵਾਲਾ ਵਿਅਕਤੀ ਹੈ। ਰਵਨੀਤ ਬਿੱਟੂ ਖੂਬ ਜੱਫੀ ਪਾ ਕੇ, ਹੱਥ ਜੋੜ ਕੇ ਵੱਡਿਆਂ ਨੂੰ ਗੋਡੀ ਹੱਥ ਵੀ ਲਾਉਂਦਾ, ਪਰ ਕਈ ਵਾਰੀ ਰਵਨੀਤ ਬਿੱਟੂ ਵੀ ਜਦੋਂ ਬੋਲਦਾ, ਕੜੱਤਣ ਉਹਦੀ ਜ਼ੁਬਾਨ ਤੋਂ ਵੀ ਖੂਬ ਆਉਂਦੀ ਹੈ। ਸੋ ਮਿੱਠਾ ਰਵਨੀਤ ਬਿੱਟੂ ਨੂੰ ਵੀ ਥੋੜਾ ਵਧਾਉਣਾ ਚਾਹੀਦਾ ਡਾਕਟਰ ਦੀ ਸਲਾਹ ਨਾਲ, ਕਿਤੇ ਸ਼ੂਗਰ ਸ਼ਾਗਰ ਹੀ ਨਾ ਹੋ ਜੇ ਭਾਈ। ਕੱਲ ਪ੍ਰਤਾਪ ਬਾਜਵਾ ਉਹਨਾਂ ਦੇ ਬਿਆਨ ਤੋਂ ਬਾਅਦ ਕੱਲ ਸ਼ਾਮ ਨੂੰ ਫੇਰ ਮੈਂ ਇੱਕ ਰਵਨੀਤ ਬਿੱਟੂ ਦੀ ਇੰਟਰਵਿਊ ਸੁਣ ਲਈ। ਉਹਦੇ 'ਚ ਰਵਨੀਤ ਬਿੱਟੂ ਨੇ ਵੀ ਖੁੱਲ ਕੇ ਸੁਖਜਿੰਦਰ ਰੰਧਾਵਾ ਉਹਨਾਂ ਦਾ ਜਵਾਬ ਦਿੱਤਾ। ਉਹ ਕਹਿੰਦੇ, ਸੁਖਜਿੰਦਰ ਰੰਧਾਵਾ ਦੀ ਸੁਣ ਲਓ, ਉਹ ਕਹਿੰਦੇ captain amrinder ਸਿੰਘ ਨੂੰ 2016 ਦੀ ਰੈਲੀ 'ਚ ਜਿਹੜੀ ਸਹੁੰ ਚੁਕਾਈ ਸੀ, ਜਿਹੜੀ ਬਠਿੰਡੇ ਵਾਲੇ ਪਾਸੇ ਤਖਤ ਸ੍ਰੀ ਦਮਦਮਾ ਸਾਹਿਬ ਜਿਹੜੀ ਸਹੁੰ ਚੁਕਾਈ ਸੀ, ਗੁਟਕਾ ਸਾਹਿਬ ਹੱਥ 'ਚ ਲੈ ਕੇ captain amrinder ਨੇ ਪਵਿੱਤਰ ਗੁਟਕਾ ਸਾਹਿਬ 'ਚ ਸਹੁੰ ਚੱਕੀ ਸੀ captain amrinder ਨੇ ਵੀ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਹਾਲਾਂਕਿ captain ਬਾਅਦ 'ਚ ਕਹਿੰਦੇ ਮੈਂ ਤਾਂ ਲੱਕ ਤੋੜਨ ਦੀ ਗੱਲ ਕਹੀ ਸੀ ਵੀ ਮੈਂ ਨਸ਼ੇ ਦਾ ਲੱਕ ਤੋੜਤਾ। ਹਾਲਾਂਕਿ ਉਹ ਲੱਭਿਆ ਨਹੀਂ ਕਦੀ ਕਿਸੇ ਨੂੰ ਵੀ ਜਿਹੜਾ captain amrinder ਨੇ ਨਸ਼ੇ ਦਾ ਲੱਕ ਤੋੜਿਆ ਸੀ, ਭਾਈ ਕੋਈ ਫੋਟੋ ਫੋਟੋ ਹੀ ਦਿਖਾ ਦਿਓ ਲੱਕ ਟੁੱਟੇ ਦੀ। ਉਹ ਗੱਲਾਂ ਬਾਤਾਂ ਜੀ captain amrinder ਕਹਿ ਗਿਆ ਫਿਰ ਕਿ ਨਸ਼ੇ ਦਾ ਮੈਂ ਤਾਂ ਲੱਕ ਤੋੜਨ ਦੀ ਗੱਲ ਕਹੀ ਸੀ 2016 'ਚ। ਰਵਨੀਤ ਬਿੱਟੂ ਕਹਿੰਦੇ ਵੀ ਉਹ ਸਾਰੀ ਕਹਾਣੀ ਸੁਖਜਿੰਦਰ ਰੰਧਾਵਾ ਉਹਨਾਂ ਨੇ ਬਣਾਈ ਸੀ। ਸੁਖਜਿੰਦਰ ਰੰਧਾਵਾ ਉਹਨਾਂ ਨੇ ਹੀ ਪਵਿੱਤਰ ਗੁਟਕਾ ਸਾਹਿਬ captain amrinder ਨੂੰ ਕਹਿ ਕੇ ਸਹੁੰ ਚੁਕਵਾਈ। ਰਵਨੀਤ ਬਿੱਟੂ ਹੋਣੀ ਕਹਿੰਦੇ ਅਸੀਂ ਵੀ ਸਾਰੇ ਉੱਥੇ ਸੀ। ਉਂਝ ਉਦੋਂ ਰਵਨੀਤ ਬਿੱਟੂ ਦੇ ਵੀ ਇਹ ਬਿਆਨ ਆਉਣ ਲੱਗ ਗਏ ਸੀ ਵੀ ਦੇਖੋ captain amrinder ਨੇ ਕਹਿਤਾ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰਾਂਗੇ ਤੇ ਅਸੀਂ ਕਰ ਦੇਣਾ ਹੈ, ਅਸੀਂ ਬੇਅਦਬੀਆਂ ਦੇ ਇਨਸਾਫ ਦੇਵਾਂਗੇ। ਇਹ ਸਾਰੀ ਜਿਹੜੀ ਸਹੁੰ ਵਾਲੀ ਕਾਰਵਾਈ ਹੈ, ਰਵਨੀਤ ਬਿੱਟੂ ਸੁਖਜਿੰਦਰ ਰੰਧਾਵਾ ਦੇ ਜ਼ਿੰਮੇ ਲਾਉਂਦੇ ਨੇ ਕਿ captain amrinder ਤੋਂ ਉਹਨਾਂ ਨੇ ਆਹ ਗੱਲ ਕਹਾਤੀ। ਇਹ ਵੀ ਕਹਿੰਦੇ ਨੇ ਰਵਨੀਤ ਬਿੱਟੂ ਕਿ ਉਦੋਂ ਉਹਨਾਂ ਦੇ ਅਸਲ ਪਿਤਾ ਜੀ ਤਾਂ ਹੈ ਨੇ, ਇੱਕ ਹੋਰ ਵੀ ਉਹਨਾਂ ਦੇ ਡੈਡੀ ਜੀ ਉੱਥੇ ਸੀਗੇ। ਇਸ ਤਰ੍ਹਾਂ ਦੇ ਸ਼ਬਦ ਜਿਹੜੇ ਰਵਨੀਤ ਬਿੱਟੂ ਜੀ ਵੀ ਵਰਤਦੇ ਨੇ। ਸੋ ਜਿਹੜਾ ਡੈਡੀ ਸ਼ਬਦ ਹੈ ਨਾ ਅੰਗਰੇਜ਼ੀ ਦਾ, ਵੈਸੇ ਤਾਂ ਬੜਾ ਮਿੱਠਾ ਸ਼ਬਦ ਹੈ, ਪੋਲੀਟੀਕਲ ਲੀਡਰ ਅੱਜ ਕੱਲ੍ਹ ਇਹਨੂੰ ਗੁੱਸੇ ਦੇ ਤੌਰ ਤੇ ਵਰਤ ਰਹੇ ਨੇ। ਜਿਵੇਂ ਗੱਲ ਪ੍ਰਤਾਪ ਬਾਜਵਾ ਦੀ ਵੀ ਆਈ, ਪ੍ਰਤਾਪ ਬਾਜਵਾ ਕਹਿੰਦੇ ਕਿ ਰਵਨੀਤ ਬਿੱਟੂ ਨੂੰ congress ਪਾਰਟੀ ਹੋਰ ਕੀ ਦੇ ਦੇ। ਕਹਿੰਦੇ ਦਾਦੀ ਨੂੰ ਟਿਕਟ ਦਿੱਤੀ ਰਵਨੀਤ ਬਿੱਟੂ ਜੀ ਦੀ ਬੇਅੰਤ ਸਿੰਘ ਦੀ ਸ਼ਹੀਦੀ ਤੋਂ ਬਾਅਦ, ਸਕੇ ਤਾਇਆ ਨੂੰ ਮੰਤਰੀ ਬਣਾਇਆ, ਸਕੀ ਭੂਆ ਨੂੰ ਮੰਤਰੀ ਬਣਾਇਆ, ਚਚੇਰੇ ਭਰਾ ਨੂੰ ਮੰਤਰੀ ਬਣਾਇਆ ਤੇ ਇਹਨਾਂ ਦੇ ਛੋਟੇ ਭਰਾ ਨੂੰ ਡੀਐਸਪੀ ਬਣਾਇਆ। ਉਹ ਕਹਿੰਦੇ ਨਖਿੱਧ ਬਿੱਟੂ ਨੂੰ ਐਮਪੀ ਬਣਾਇਆ। ਇੱਥੋਂ ਤੱਕ ਪ੍ਰਤਾਪ ਬਾਜਵਾ ਜੀ ਨੇ ਫੇਰ ਸ਼ਬਦ ਵਰਤੇ। ਹੁਣ ਸਵਾਲ ਇੱਥੇ ਦੇਖਣ ਵਾਲਾ ਇਹ ਹੈ ਕਿ congress ਦੇ ਵੱਡੇ ਲੀਡਰ ਭਾਵੇਂ ਰਵਨੀਤ ਬਿੱਟੂ ਨੇ, ਭਾਵੇਂ ਰਾਜਾ ਵੜਿੰਗ, congress ਦੇ ਵੱਡੇ ਲੀਡਰ ਭਾਵੇਂ ਰਾਜਾ ਵੜਿੰਗ ਨੇ, ਭਾਵੇਂ ਪ੍ਰਤਾਪ ਬਾਜਵਾ ਨੇ, ਭਾਵੇਂ ਸੁਖਜਿੰਦਰ ਰੰਧਾਵਾ ਨੇ, ਇਹ ਸਾਰੇ ਜਿਹੜੇ ਮੁੱਖ ਕੜੀ ਦੇ ਲੀਡਰ ਨੇ, ਭਾਵੇਂ ਦਵਿੰਦਰ ਯਾਦਵ ਨੇ ਪਾਰਟੀ ਦੇ ਪ੍ਰਧਾਨ, ਇਹਨਾਂ ਦੇ ਨਿਸ਼ਾਨੇ ਤੇ ਆ ਗਿਆ ਰਵਨੀਤ ਬਿੱਟੂ। ਔਰ ਇਸੇ ਕਰਕੇ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ ਗਈ ਹੈ। ਪ੍ਰਤਾਪ ਬਾਜਵਾ ਜੀ ਕਹਿੰਦੇ ਮੈਂ ਲੁਧਿਆਣੇ ਡੇਰਾ ਲਾਉਣਾ ਹੈ। ਇਹਦਾ ਮਤਲਬ ਹੈ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਤੇ ਲੀਡਰ ਆਫ ਓਪੋਜੀਸ਼ਨ ਦਾ ਧਿਆਨ ਰਵਨੀਤ ਬਿੱਟੂ ਨੂੰ ਹਰਾਉਣ ਤੇ ਹੈ, ਕਿਉਂਕਿ ਰਾਹੁਲ ਗਾਂਧੀ ਚਾਹੁੰਦੇ ਨੇ ਕਿ ਰਵਨੀਤ ਬਿੱਟੂ ਹਾਊਸ 'ਚ ਨਾ ਪਹੁੰਚਣ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਾਂਗਰਸ ਨੇ ਸਾਰਾ ਜ਼ੋਰ ਰਵਨੀਤ ਬਿੱਟੂ ਨੂੰ ਹਰਾਉਣ ਤੇ ਲਾਤਾ, ਕਿਤੇ ਦੂਜੀਆਂ ਸੀਟਾਂ ਤੇ ਕਾਂਗਰਸ ਪਾਰਟੀ ਦਾ ਧਿਆਨ ਨਾ ਘਟ ਜੇ। ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਕੀ ਲੁਧਿਆਣਾ ਤੋਂ ਬਾਹਰ ਨਿਕਲ ਪਾਉਣਗੇ? ਇਹ ਗੱਲ ਸਭ ਤੋਂ ਅਹਿਮ ਹੈ, ਕਿਉਂਕਿ ਪਾਰਟੀ ਦੇ ਪ੍ਰਧਾਨ ਤੇ ਜਨਰਲ ਸਕੱਤਰ ਦਾ ਹਰ ਲੋਕ ਸਭਾ ਹਲਕੇ 'ਚ ਜਾਣਾ ਬੜਾ ਜ਼ਰੂਰੀ ਹੈ। ਅਗਰ ਰਾਜਾ ਵੜਿੰਗ ਦੂਜੇ ਹਲਕਿਆਂ 'ਚ ਜਾ ਕੇ ਪ੍ਰਚਾਰ ਹੀ ਨਾ ਕਰ ਸਕੇ ਪਾਰਟੀ ਦੇ ਉਮੀਦਵਾਰਾਂ ਦਾ, ਤੇ ਪਾਰਟੀ ਕੋਲੇ ਹਰ ਹਲਕੇ 'ਚ ਕ੍ਰਾਈਸਿਸ ਹੈ। ਸਟਾਰ ਪ੍ਰਚਾਰਕ ਕਾਂਗਰਸ ਪਾਰਟੀ ਕੋਲੇ ਇਸ ਵਕਤ ਕੋਈ ਨਹੀਂ ਜਿਹੜਾ ਸਹੀ ਸ਼ਬਦਾਂ 'ਚ ਸਟਾਰ ਹੋਵੇ। ਪਹਿਲਾਂ navjot Singh sidhu ਸੀ, ਉਹ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਦਾ ਰਿਹਾ ਕਾਂਗਰਸ ਪਾਰਟੀ 'ਚ। ਹੁਣ navjot Singh sidhu ਤਾਂ ਕ੍ਰਿਕਟ ਦੀ ਕਮੈਂਟਰੀ 'ਚ ਨੇ, ਕਿਉਂਕਿ ਪਾਰਟੀ ਨੇ ਕਹਿਤਾ, ਦਵਿੰਦਰ ਯਾਦਵ ਜਿਹੜੇ ਪ੍ਰਭਾਰੀ ਨੇ ਉਹਨਾਂ ਨੇ ਕਹਿਤਾ ਕਿ ਤੁਸੀਂ ਵੱਖਰੀਆਂ ਮੀਟਿੰਗਾਂ ਨਹੀਂ ਸੀ ਕਰਨੀਆਂ। ਰਾਜਾ ਵੜਿੰਗ ਵੀ ਖਿਲਾਫ ਸੀ ਕਿ navjot sidhu ਨੁੱਕਰ ਮੀਟਿੰਗਾਂ ਕਿਉਂ ਕਰਦਾ। ਅਗਰ ਰਾਜਾ ਵੜਿੰਗ ਦੇ ਲਈ navjot Singh sidhu ਵੀ ਆਇਆ ਹੁੰਦਾ ਤੇ ਰਾਜਾ ਵੜਿੰਗ ਦੀ ਗੱਲ ਬਣ ਜਾਣੀ ਸੀ, ਪਰ ਹੁਣ ਰਾਜਾ ਵੜਿੰਗ ਖੁਦ navjot Singh sidhu ਨੂੰ ਜਾਂ ਇਹਨਾਂ ਦੇ ਪ੍ਰਭਾਰੀ ਨਹੀਂ ਸੀ ਚਾਹੁੰਦੇ। ਹੁਣ ਰਾਜਾ ਵੜਿੰਗ ਵੀ ਇੱਕ ਸੀਟ ਤੱਕ ਸੀਮਤ ਹੋ ਗਿਆ। ਹੁਣ ਕਾਂਗਰਸ ਕੋਲੇ ਸਟਾਰ ਪ੍ਰਚਾਰਕ ਰਹਿ ਗਏ ਜਾਂ ਤਾਂ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ। ਉਂਝ ਕਨ੍ਹਈਆ ਕੁਮਾਰ ਵੀ delhi ਦੀਆਂ ਚੋਣਾਂ ਤੋਂ ਬਾਅਦ 26 ਮਈ ਤੋਂ ਬਾਅਦ ਇੱਕ ਅੱਧਾ ਗੇੜਾ ਲਾ ਜਾਣਗੇ। ਪਰ ਕੀ ਕਾਂਗਰਸ ਦੀ ਗੱਲ ਐਨੇ ਨਾਲ ਬਣ ਜਾਏਗੀ ਜਦੋਂ ਵੱਡੇ ਲੀਡਰ ਸੁਖਜਿੰਦਰ ਰੰਧਾਵਾ ਆਪਣੀ ਚੋਣ ਚ ਲੱਗ ਗਏ, ਚਰਨਜੀਤ ਚੰਨੀ ਵੱਡੇ ਸਟਾਰ ਪ੍ਰਚਾਰਕ ਪੰਜਾਬ 'ਚ ਹੋ ਸਕਦੇ ਸੀ ਕਾਂਗਰਸ ਦੇ, ਮੁੱਖ ਮੰਤਰੀ ਵੀ ਰਹੇ ਨੇ, ਮੁੱਖ ਮੰਤਰੀ ਦਾ ਚਿਹਰਾ ਵੀ ਰਹੇ ਨੇ, ਉਹ ਆਪਣੀ ਸੀਟ ਜਲੰਧਰ ਤੇ ਸੀਮਿਤ ਹੋ ਗਏ। ਗੁਰਜੀਤ ਔਜਲਾ ਅੰਮ੍ਰਿਤਸਰ 'ਚ ਸੀਮਿਤ ਹੋ ਗਏ, ਸੁਖਪਾਲ ਖਹਿਰਾ ਸੰਗਰੂਰ ਦੇ ਵਿੱਚ ਚੋਣ ਲੜ ਰਹੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਕਿਤੇ ਸਿਰਫ ਬਿੱਟੂ ਵਾਲੇ ਪਾਸੇ ਕਾਂਗਰਸ ਦਾ ਸਾਰਾ ਧਿਆਨ ਕੇਂਦਰਿਤ ਕਰਨਾ ਕਾਂਗਰਸ ਨੂੰ ਬਾਕੀ ਸੀਟਾਂ ਤੇ ਘਾਟੇ ਦਾ ਸੌਦਾ ਨਾ ਬਣ ਜੇ। ਇਹ ਕਾਂਗਰਸ ਪਾਰਟੀ ਨੇ ਹੁਣ ਤੈਅ ਕਰਨਾ ਹੈ ਕਿ ਉਹਨਾਂ ਦੀ ਪੰਜਾਬ 'ਚ ਜਿਹੜੀ ਪਹਿਲ ਹੈ ਉਹ 13 ਸੀਟਾਂ ਜਾਂ ਸਿਰਫ ਰਵਨੀਤ ਬਿੱਟੂ ਦੀ ਸੀਟ ਹੈ। ਉਂਝ ਕਾਂਗਰਸ ਦੇ ਲੀਡਰ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਪਹਿਲਾਂ ਦਾਅਵਾ ਕਰਦੇ ਰਹੇ ਨੇ ਕਿ ਜਦੋਂ ਸਾਡੇ ਉਮੀਦਵਾਰ ਆਏ ਤੇ ਪੰਜਾਬ ਦੇ ਲੋਕ ਹੈਰਾਨ ਹੋ ਜਾਣਗੇ, ਪੋਲੀਟੀਕਲ ਪਾਰਟੀਆਂ ਵਾਲੇ ਹੈਰਾਨ ਹੋ ਜਾਣਗੇ। ਉਂਝ ਜਦੋਂ ਉਮੀਦਵਾਰ ਸਾਹਮਣੇ ਆਏ ਅਸੀਂ ਹੈਰਾਨ ਜ਼ਰੂਰ ਹੋਏ ਹਾਂ ਕਿ ਇੱਕ ਲੋਕ ਸਭਾ ਸੀਟ ਤੋਂ ਉਮੀਦਵਾਰ ਦੂਜੀ ਲੋਕ ਸਭਾ ਸੀਟ ਤੇ ਭੇਜਤਾ ਤੇ ਉੱਥੇ ਸਥਾਨਕ ਉਮੀਦਵਾਰ ਕਈ ਸੀਟਾਂ ਤੇ ਨਹੀਂ ਦਿੱਤਾ ਗਿਆ। ਇਹਦਾ ਵੀ ਕਾਂਗਰਸ ਪਾਰਟੀ ਨੂੰ ਘਾਟਾ ਪੈ ਸਕਦਾ ਹੈ। ਪਰ ਕਾਂਗਰਸ ਪਾਰਟੀ ਨੇ ਅਗਰ ਇਹ ਫੈਸਲੇ ਕੀਤੇ ਨੇ ਤੇ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਫੈਸਲਿਆਂ ਤੇ ਆਪਣਾ ਰਿਜ਼ਲਟ ਵੀ ਦੇਣਗੇ। 1 ਜੂਨ ਨੂੰ ਵੋਟਾਂ ਤੋਂ ਬਾਅਦ ਇਹ ਪਤਾ ਲੱਗੂਗਾ ਕਿ ਇਹ ਫੈਸਲੇ ਸਹੀ ਸੀ ਜਾਂ ਨਹੀਂ, ਕਿ ਸਿਰਫ ਰਵਨੀਤ ਬਿੱਟੂ ਨੂੰ ਟਾਰਗੇਟ ਕਰਨ ਦੀ ਰਾਜਨੀਤੀ ਇੱਕ ਸੀਟ ਜਾਂ ਦੋ ਸੀਟ ਜਾਂ ਕੁਝ ਸੀਟਾਂ ਜਿਤਾਉਂਦੀ ਹੈ ਜਾਂ ਜ਼ਿਆਦਾ ਸੀਟਾਂ ਜਿਤਾਉਂਦੀ ਹੈ ਜਾਂ ਕੋਈ ਵੀ ਸੀਟਾਂ ਨਹੀਂ ਜਿਤਾਉਂਦੀ, ਕਿਉਂਕਿ aam aadmi party ਲਗਾਤਾਰ ਜਿੱਥੇ-ਜਿੱਥੇ congress ਪਾਰਟੀ ਕਿਸੇ ਇੱਕ ਲੀਡਰ ਵਿਸ਼ੇਸ਼ ਤੇ ਫੋਕਸ ਕਰਦੀ ਹੈ ਤੇ ਉੱਥੇ aam aadmi party ਵੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਵੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸੁਖਬੀਰ badal ਲਗਾਤਾਰ ਬਿਆਨ ਦੇ ਰਹੇ ਨੇ ਕਿ ਅਸੀਂ ਅਗਰ ਚੋਣਾਂ ਜਿੱਤਦੇ ਵੀ ਹਾਂ ਲੋਕ ਸਭਾ ਦੀਆਂ, ਜਿੰਨੀਆਂ ਵੀ ਸੀਟਾਂ ਜਿੱਤੀਏ, ਅਸੀਂ bjp ਨਾਲ ਸਮਝੌਤਾ ਨਹੀਂ ਕਰਨਾ। ਸੋ ਹੁਣ ਅਗਲਾ ਪ੍ਰੋਗਰਾਮ ਅਸੀਂ ਇਸ ਗੱਲ ਤੇ ਕਰਾਂਗੇ ਕਿ ਸੁਖਬੀਰ badal ਜਾਂ ਸ਼੍ਰੋਮਣੀ ਅਕਾਲੀ ਦਲ punjab 'ਚ ਸਾਨੂੰ ਕਿੱਥੇ ਖੜਾ ਨਜ਼ਰ ਆਉਂਦਾ ਹੈ, ਕੀ ਆਪਣਾ ਵੋਟ ਪਰਸੈਂਟੇਜ punjab 'ਚ ਸ਼੍ਰੋਮਣੀ ਅਕਾਲੀ ਦਲ ਵਧਾ ਲਏਗਾ, punjab ਦੀ ਇੱਕੋ ਇੱਕ ਖੇਤਰੀ ਪਾਰਟੀ 24 ਦੀਆਂ ਚੋਣਾਂ 'ਚ 4 ਜੂਨ ਨੂੰ ਕਿੱਥੇ ਖੜੀ ਹੋਏਗੀ, ਇਸ ਸੰਭਾਵਨਾ ਤੇ ਵੀ ਅਸੀਂ ਕੱਲ੍ਹ ਦੇ ਪ੍ਰੋਗਰਾਮ 'ਚ ਗੱਲ ਕਰਾਂਗੇ। ਫਿਲਹਾਲ surinder dalla ਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮੁਲਾਕਾਤ ਹੋਏਗੀ। ਬਹੁਤ ਧੰਨਵਾਦ।